ਮਿਲਣੀ ਨਹੀਂ ਕੁਰਸੀ। ਬਾਜਵਾ ਸਾਹਿਬ ਨੂੰ ਆਫਰ ਕਰਦਾ, ਅੱਧਾ ਘੰਟਾ ਇੱਥੇ ਬਹਿ ਜਾਓ ਮੇਰੇ ਨਾਲ। ਬਾਜਵਾ ਸਾਹਿਬ, ਅੱਧਾ ਘੰਟਾ ਬਹਿ ਕੇ ਫੀਲਿੰਗ ਲੈ ਲਓ, ਲੋਕਾਂ ਨੇ ਨਹੀਂ ਦੇਣੀ, ਇੱਥੇ ਹੀ ਬਹਿ ਲਓ। ਉਹੀ ਪਜਾਮੀ ਹੈ, ਉਹੀ ਕੰਮ ਨੇ। ਮੁਸ਼ਕਲ ਹੈ ਜੀ, ਮੁਸ਼ਕਲ ਹੈ। ਸੋ ਕੌਣ ਕਹਿੰਦਾ ਹੈ?
ਨਾਰੇ ਰਿਕਾਰਡ ਨਾ ਕੀਤੇ ਜਾਣ।
ਓ ਹੋ ਹੋ ਹੋ, ਕਿੰਨੀਆਂ ਪਾਰਟੀਆਂ ਬਦਲ ਗਿਆ, ਕਦੇ ਇਧਰੋਂ ਕਦੇ ਉਧਰੋਂ, ਹੁਣ ਇਧਰੋਂ ਹੁਣ ਉਧਰੋਂ। ਉਹ ਰਹਿਣ ਦੋ ਮਹਾਰਾਜ, ਰਹਿਣ ਦੋ। ਉਹ ਸਾਈਕਲ ਦੇ ਵੀ ਸਟੈਂਡ ਹੁੰਦਾ, ਇਹ ਦੋਜੀਆਂ ਵਾਲੇ ਮੋਟਰਸਾਈਕਲ ਨੇ, ਜਿੱਧਰ ਨੂੰ ਟੇਢਾ ਕਰ ਦੋ ਉਧਰ ਨੂੰ ਹੀ ਹੋ ਜਾਂਦੇ।
ਮਾਨਯੋਗ ਮੁੱਖ ਮੰਤਰੀ ਸਾਹਿਬ, ਗਵਰਨਰ ਐਡਰੈਸ ਤੇ ਆ ਜਾਓ ਜੀ।
ਮੈਨੂੰ ਪਤਾ ਲੱਗਿਆ ਹੁਣ ਕਿਸੇ ਨਵੀਂ ਪਾਰਟੀ ਜਾ ਰਹੇ ਹੈ, ਮੈਨੂੰ ਪਤਾ ਲੱਗਿਆ ਕਿ ਨਵੀਂ ਪਾਰਟੀ ਜਾ ਰਿਹਾ ਹੈ। ਸੋ ਇਹਨਾਂ ਨੂੰ ਕੁਛ ਨਹੀਂ ਲੱਭਣਾ। ਇਹ ਉਹ ਭਮੱਕੜ ਨੇ, ਕਦੇ ਐਸ ਫੁੱਲ ਤੇ ਮੇਰਾ ਯਾਰ ਤਿਤਲੀਆਂ ਵਰਗਾ, ਕਦੇ ਐਸ ਫੁੱਲ ਤੇ ਕਦੇ ਉਸ ਫੁੱਲ। ਇਹ ਤਿਤਲੀਆਂ ਨੇ ਤਿਤਲੀਆਂ, ਇਹਨਾਂ ਨੇ ਪੰਜਾਬ ਦਾ ਕੱਖ ਨਹੀਂ ਸਵਾਰਿਆ। ਜੇ ਇਹਨਾਂ ਨੇ ਸਵਾਰਿਆ ਹੁੰਦਾ ਸਾਨੂੰ ਆਉਣ ਦੀ ਲੋੜ ਨਾ ਪੈਂਦੀ। ਆ ਮੇਰੇ ਪਿੱਛੇ ਬੈਠੇ ਨੇ ਜਿਹੜੇ 95% ਬੰਦੇ ਨਾਨ ਪੋਲੀਟੀਕਲ ਬੈਕਗ੍ਰਾਉਂਡ ਤੋਂ ਨੇ, ਕੋਈ ਕਲਾਕਾਰ ਸੀ, ਕੋਈ ਵਕੀਲ ਸੀ, ਕੋਈ ਆਪਣਾ ਕੰਮ ਕਰਦਾ ਸੀ। ਸਾਨੂੰ ਕਿਉਂ ਆਉਣਾ ਪਿਆ? ਇਹਨਾਂ ਦੀਆਂ ਨਲੇਕੀਆਂ ਕਰਕੇ ਆਉਣਾ ਪਿਆ। ਇਹਨਾਂ ਜੇ ਇਹ ਚੱਜ ਦੇ ਨਿਕਲ ਆਉਂਦੇ, ਜੇ ਇਹ ਚੱਜ ਦੇ ਨਿਕਲ ਆਉਂਦੇ, ਸਾਨੂੰ ਆਉਣ ਦੀ ਲੋੜ ਹੀ ਨਹੀਂ ਪੈਣੀ ਸੀ। ਚੁੱਪ ਕਰ, ਚੁੱਪ ਕਰ, ਚੁੱਪ ਕਰ, ਚੁੱਪ ਕਰ ਜਾ।
ਸਪੀਕਰ ਸਾਹਿਬ, ਮੁੱਖ ਮੰਤਰੀ ਸਾਹਿਬ,
ਪਰਸੋਂ ਚੌਥੇ ਨੂੰ ਵੀ ਚੁੱਪ ਹੀ ਕਰੇਗਾ ਨਾ, ਹੁਣ ਚੁੱਪ ਕਰ ਜਾ।
ਸੀਐਮ ਸਾਹਿਬ, ਚੇਅਰ ਨੂੰ ਐਡਰੈਸ ਕਰੋ,
ਸਾਰਿਆਂ ਦੀਆਂ ਮੇਰੇ ਕੋਲੇ ਫਾਈਲਾਂ ਪਈਆਂ ਸਾਰਿਆਂ ਦੀ।
ਚੇਅਰ ਨੂੰ ਐਡਰੈਸ ਕਰੋ।
ਸਰ, ਕੱਲ ਨੂੰ ਬਜਟ ਪੇਸ਼ ਕਰਨਗੇ। ਬਜਟ ਦੇ ਵਿੱਚ ਇੱਕ ਪ੍ਰੋਵੀਜ਼ਨ ਰੱਖੀ ਹੈ, ਪੰਜਾਬ ਦੇ ਵਿੱਚ ਬੱਸਾਂ ਦੀਆਂ ਬਾਡੀਆਂ ਲੱਗਦੀਆਂ ਸਰ। ਹਰਗੋਬਿੰਦ ਭਦੌੜ ਵਾਲਾ ਮਸ਼ਹੂਰ ਹੈ, ਸਤਲੁਜ ਜਲੰਧਰ ਵਾਲਾ ਮਸ਼ਹੂਰ ਹੈ, ਪਰ ਸਾਰੇ ਇੰਡੀਆ ਚੋਂ ਬੱਸਾਂ ਟਰੱਕਾਂ ਦੀਆਂ ਬਾਡੀਆਂ ਲਵਾਉਣ ਲੋਕ ਪੰਜਾਬ ਚ ਆਉਂਦੇ ਆ। ਪਰ ਪਤਾ ਨਹੀਂ ਕੀ ਕਾਰਨ ਹੋ ਗਿਆ, ਪਿਛਲੇ ਸਰਕਾਰ ਦੌਰਾਨ ਬੱਸਾਂ ਦੀਆਂ ਬਾਡੀਆਂ ਲਵਾਉਣ ਵਾਸਤੇ ਸਾਨੂੰ ਰਾਜਸਥਾਨ ਜਾਣਾ ਪੈ ਗਿਆ। ਸਾਰੇ ਚੈੱਕ ਕਰਾਂਗੇ, ਰਾਜਸਥਾਨ ਵਾਲੇ ਸਸਤੀਆਂ ਲਾ ਰਹੇ ਨੇ, ਇਹ ਚੈੱਕ ਕੀਤਾ ਜਾਊਗਾ। ਇਹ ਆਪਣਾ ਤਾਂ ਬਿਜ਼ਨਸ, ਆਪਣਾ ਬਿਜ਼ਨਸ ਬਾਹਰ ਜਾ ਰਿਹਾ, ਜੇ ਉਹ ਸਸਤੀਆਂ ਲਾ ਰਹੇ ਨੇ ਤਾਂ ਆਪਾਂ ਵੀ ਉਨੀ ਮੈਚ ਕਰ ਦਾਂਗੇ ਰਾਜਸਥਾਨ ਨਾਲ। ਇਹ ਬਜਟ ਦੇ ਵਿੱਚ ਪੇਸ਼ ਕਰਾਂਗੇ। ਵੜਿੰਗ ਸਾਹਿਬ, ਰਾਜਾ ਵੜਿੰਗ ਸਾਹਿਬ, ਆ ਸੁਣ ਲਿਓ, ਬੱਸਾਂ ਦੀਆਂ ਬਾਡੀਆਂ ਇੱਥੇ ਕਿਉਂ ਨਹੀਂ ਲੱਗਦੀਆਂ, ਇਹਦੇ ਬਾਰੇ ਅਸੀਂ ਜਾਂਚ ਕਰਾਂਗੇ।
ਸੀਐਮ ਸਾਹਿਬ, ਸਪੀਕਰ ਨੂੰ ਐਡਰੈਸ ਕਰੋ।
ਤੇ ਇਹਨਾਂ ਨੂੰ ਹਰੀਸ਼ ਚੌਧਰੀ ਦੇ ਕਹਿਣ ਤੇ ਉੱਥੇ ਬੱਸਾਂ ਦੀਆਂ ਬਾਡੀਆਂ ਕਿਉਂ ਲਵਾਉਣੀਆਂ ਪਈਆਂ, ਇਹਦੇ ਬਾਰੇ ਵੀ ਸਾਰਾ ਕੁਝ ਜਾਂਚ ਕੀਤੀ ਜਾਊ, ਕਿੰਨਾ ਘਾਟਾ ਪਿਆ ਆਪਾਂ ਨੂੰ। ਤੇ ਬੱਸਾਂ ਲੋਕ ਬਾਡੀਆਂ ਲਵਾਉਣ ਆਉਂਦੇ ਇੱਥੇ। ਸੋ ਇਹਨਾਂ ਦੀ ਮੁਰਦਾਬਾਦ ਮੁਰਦਾਬਾਦ ਸੁਣੀ ਜਾਓ, ਜਨਤਾ ਵੱਲੋਂ ਵੀ ਮੁਰਦਾਬਾਦ ਹੀ ਹੈ। ਅੱਜ ਮੈਂ ਜਿਹੜਾ ਤਾਲਾ ਦਿੱਤਾ, ਮੈਂ ਤਾਲਾ ਅੰਦਰ ਲਾਉਣ ਵਾਸਤੇ ਦਿੱਤਾ, ਬਾਹਰ ਨਹੀਂ।
ਸਰ, ਇਹੀ ਕਾਂਗਰਸ ਹੈ ਜਿਹੜੀ ਸੰਸਦ ਦੇ ਵਿੱਚ ਇੱਕ ਦਿਨ 'ਚ ਇਹਨਾਂ ਦੇ 50-50 ਐਮਪੀਆਂ ਨੂੰ ਬਾਹਰ ਕੱਢ ਕੇ ਮਾਰ ਦਿੱਤੇ ਨੇ। ਮੈਂ ਬਾਹਰ ਤਾਂ ਨਹੀਂ ਕੱਢੇ, ਮੈਂ ਬਾਹਰ ਨਹੀਂ ਕੱਢੇ, ਮੈਂ ਨਿਸ਼ਕਾਸਿਤ ਨਹੀਂ ਕੀਤੇ ਕਿ ਇਹਨਾਂ ਨੂੰ ਕੱਢ ਦੋ ਨਾ, ਮੈਂ ਕਹਿੰਦਾ ਅੰਦਰ ਰੱਖੋ, ਜਿੰਦਾ ਲਾਓ। ਉਹ ਚੋਰ ਤੁਹਾਡੇ ਕਹੇ ਤੇ ਮੁਰਦਾਬਾਦ ਥੋੜੀ ਹੋ ਜੂ। ਸੋ ਅਰੇ ਸਪੀਕਰ ਸਾਹਿਬ, ਤੁਹਾਡੇ ਬਾਰੇ ਤੁਸੀਂ ਪਲੀਜ਼ ਐਕਸ਼ਨ ਲਓ।
ਮੈਂ ਪੱਖ ਔਰ ਵਿਪਕਸ਼ ਦੋਹਾਂ ਨੂੰ ਬੇਨਤੀ ਕਰਦਾ ਕਿ ਸਾਨੂੰ ਲੋਕਾਂ ਨੇ, ਇੱਕ ਮਿੰਟ ਜੀ, ਸਾਨੂੰ ਲੋਕਾਂ ਨੇ ਇੱਥੇ ਇਸ ਕਰਕੇ ਭੇਜਿਆ ਕਿ ਅਸੀਂ
ਆ ਦੇਖੋ, ਹੱਸਦੇ ਦੇਖੋ, ਆ ਦੇਖੋ, ਇੱਕ ਦੂਜੇ ਨਾਲ ਹੱਸਦੇ ਨੇ। ਓਏ ਆਪਾਂ ਦੇਖੋ ਐਂ ਕਰਤਾ।
ਡਿਸਕਸ ਕਰੀਏ। ਆਪਾਂ ਸਮਾਂ ਬਰਬਾਦ ਕਰਦੇ ਹਾਂ, ਉਹਦੇ ਲਈ ਲੋਕ ਸਾਡੇ ਕੋਲੋਂ ਜਵਾਬ ਮੰਗਣਗੇ।